ਲੰਘੇ ਕੱਲ ਖਬਰ ਸਾਹਮਣੇ ਆਉਂਦੀ ਹੈ ਕਿ ਸੁਖਬੀਰ ਸਿੰਘ ਬਾਦਲ ਦੀ ਸਿਹਤ ਖਰਾਬ ਹੋ ਗਈ ਹੈ। ਹੁਣ ਤੱਕ ਇਹੀ ਚਰਚਾਵਾਂ ਚੱਲ ਰਹੀਆਂ ਸੀ ਕਿ ਸੁਖਬੀਰ ਸਿੰਘ ਬਾਦਲ ਖਾਸੇ ਬਿਮਾਰ ਨਜ਼ਰ ਆ ਰਹੇ ਨੇ, ਪਰ ਉਹਨਾਂ ਦੀ ਬਿਮਾਰੀ ਦਾ ਮਜ਼ਾਕ ਆਮ ਆਦਮੀ ਪਾਰਟੀ ਦੇ ਲੀਡਰ ਉਡਾਉਂਦੇ ਨਜ਼ਰ ਆਏ ਨੇ। ਆਮ ਆਦਮੀ ਪਾਰਟੀ ਦੇ ਲੀਡਰ ਨੇ ਸ਼ਰੇਆਮ ਇਹੋ ਜਿਹੀ ਸ਼ਬਦਾਵਲੀ ਦੀ ਵਰਤੋਂ ਕੀਤੀ ਜਿਸ ਸ਼ਬਦਾਵਲੀ ਤੋਂ ਗੁਰੇਜ਼ ਕੀਤਾ ਜਾਂਦਾ ਹੈ। ਸਿਆਸੀ ਪੱਧਰ ਦੇ ਉੱਤੇ ਜਦੋਂ ਲੋਕਾਂ ਦੇ ਵਿੱਚ, ਖਾਸ ਕਰਕੇ ਮੀਡੀਆ 'ਚ ਵਿਚਰਨਾ ਹੁੰਦਾ, ਤੇ ਉਸ ਵੇਲੇ ਸ਼ਾਇਦ ਇਦਾਂ ਦੀ ਸਿੱਧੀ ਸ਼ਬਦਾਵਲੀ ਨਹੀਂ ਵਰਤੀ ਜਾਂਦੀ। ਹਾਲਾਂਕਿ ਮਜ਼ਾਕ ਉਡਾਇਆ ਗਿਆ। ਮਜ਼ਾਕ ਉਡਾਉਣ ਵਾਲੇ ਆਮ ਆਦਮੀ ਪਾਰਟੀ ਦੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ, ਉਹਨਾਂ ਦੇ ਵੱਲੋਂ ਮਜ਼ਾਕ ਉਡਾਇਆ ਜਾਂਦਾ ਆ। ਔਰ ਨਾਲ ਦੀ ਨਾਲ ਇਹ ਵੀ ਦੱਸ ਦਈਏ ਕਿ ਅੰਮ੍ਰਿਤਸਰ ਤੋਂ ਉਮੀਦਵਾਰ ਵੀ ਨੇ ਕੁਲਦੀਪ ਸਿੰਘ ਧਾਲੀਵਾਲ, ਔਰ ਉਹਨਾਂ ਦੇ ਵੱਲੋਂ ਡਟ ਕੇ ਮਜ਼ਾਕ ਉਡਾਇਆ ਗਿਆ। ਉਹਨਾਂ ਨੇ ਸਾਫ਼ ਸੁਖਬੀਰ ਸਿੰਘ ਬਾਦਲ ਦਾ ਮਜ਼ਾਕ ਉਡਾਇਆ ਔਰ ਇਸ ਹੱਦ ਤੱਕ ਮਜ਼ਾਕ ਉਡਾਇਆ ਗਿਆ ਜਿੱਥੇ ਲੋਕ ਹੱਸ-ਹੱਸ ਦੋਹਰੇ ਹੋ ਜਾਂਦੇ ਨੇ। ਪਰ ਕੀ ਸਿਆਸੀ ਪੱਧਰ ਦੇ ਉੱਤੇ, ਦੁਬਾਰਾ ਉਹੀ ਗੱਲ ਆਉਂਦੀ, ਸਿਆਸੀ ਪੱਧਰ ਦੇ ਉੱਤੇ ਇਸ ਤਰ੍ਹਾਂ ਦਾ ਮਜ਼ਾਕ, ਇਸ ਤਰ੍ਹਾਂ ਦੀ ਟਿੱਪਣੀ ਕਰਨੀ ਵਾਜਬ ਹੈ ਜਾਂ ਨਹੀਂ? ਉਸ ਵੇਲੇ ਜਦੋਂ ਤੁਹਾਨੂੰ ਸੁਣਨ ਵਾਲੇ ਬਹੁਤਾਤ ਦੇ ਵਿੱਚ ਹੋਣ, ਜਦੋਂ ਤੁਹਾਨੂੰ ਪਛਾਣਨ ਵਾਲੇ, ਜਾਣਨ ਵਾਲੇ ਔਰ ਦੂਸਰੀ ਧਿਰ ਨੂੰ ਜਾਣਨ ਪਛਾਣਨ ਵਾਲੇ ਬਹੁਤਾਤ ਵਿੱਚ ਹੋਣ, ਉਸ ਵੇਲੇ ਇਸ ਤਰ੍ਹਾਂ ਦੀਆਂ ਟਿੱਪਣੀਆਂ ਕਰਨੀਆਂ ਵਾਜਬ ਹੁੰਦੀਆਂ ਨੇ ਕਿ ਨਹੀਂ, ਇਹ ਸਿਆਸੀ ਪੱਧਰ ਦੇ ਉੱਤੇ ਲੋਕ ਜਾਣਦੇ ਨੇ ਔਰ ਜੋ ਬੋਲਦੇ ਨੇ ਸ਼ਾਇਦ ਉਹਨਾਂ ਨੂੰ ਵੀ ਜਾਣਨਾ ਚਾਹੀਦਾ। ਪਰ ਹਾਲਾਤ ਇਸ ਤਰ੍ਹਾਂ ਦੇ ਬਣ ਗਏ ਅਚਾਨਕ ਕਿ ਕੁਲਦੀਪ ਸਿੰਘ ਧਾਲੀਵਾਲ ਵੀ ਸਿੱਧਾ ਹੀ ਬੋਲ ਗਏ, ਡਾਇਰੈਕਟ ਬੋਲ ਗਏ ਸੁਖਬੀਰ ਸਿੰਘ ਬਾਦਲ ਦੇ ਮੁਤਾਲਕ, ਉਹਨਾਂ ਦੀ ਬਿਮਾਰੀ ਦੇ ਮੁਤਾਲਕ, ਔਰ ਕੀ ਕੁਝ ਬੋਲੇ ਨੇ ਆਖਰ ਉਹ ਸੁਣ ਲੈਂਦੇ ਹਾਂ।
ਸੁਖਬੀਰ ਸਿੰਘ ਬਾਦਲ ਉਹਨਾਂ ਦੀ ਤਬੀਅਤ ਨਾਸਾਜ਼ ਨਜ਼ਰ ਆ ਰਹੀ ਹੈ ਤੇ ਦੋ ਤਿੰਨ ਦਿਨ ਦੇ ਲਈ ਯਾਤਰਾ ਵੀ ਸ਼ਾਇਦ ਟਾਲ ਦਿੱਤੀ ਗਈ ਹੈ।
ਅਜੇ ਤਾਂ ਗਰਮੀ ਵੀ ਨਹੀਂ ਆਈ ਜਦ ਪਹਿਲਾਂ ਬਿਮਾਰ ਹੋ ਗਏ।
ਮੇਰੇ ਡਾਇਰੀਆ ਹੋ ਗਿਆ ਜੀ ਉਹਨੇ, ਡਾਇਰੀਆ ਹੋ ਗਿਆ।
ਹਾਂ, ਇਹ ਬਿਮਾਰੀ ਬੜੀ, ਮੈਂ ਤਾਂ ਹੈਰਾਨ ਆ ਮੀਰਾਂ ਦੇ ਬੱਚਿਆਂ ਤੇ। ਇਹ ਸਰ ਕਾਕੇ ਨੇ ਚਾਰ ਦਿਨ ਅਜੇ ਧੁੱਪ ਪਈ ਨਹੀਂ, ਉੱਤੇ ਛਤਰੀ ਲਾਈ ਆ ਬਾਪੂ ਵਾਲੀ, ਸਮਝੇ ਦੀ ਗੱਲ। ਅਜੇ ਤੇ ਆਉਣਾ ਮਈ ਤੇ ਆਉਣੀ ਅਜੇ ਅਜੇ ਤੇ ਦਿਹਾੜੀ ਦੀਆਂ ਪੰਦਰਾਂ ਪੰਦਰਾਂ ਵੀਹ ਵੀਹ ਮੀਟਿੰਗਾਂ ਅਸੀਂ ਕਰਨੀਆਂ, ਤੇ ਅੱਜ ਹੀ ਜੇ ਉਹ ਪੰਜਾਬੀ ਚ ਕੀ ਕਹਿੰਦੇ ਬਿਮਾਰੀ ਨੂੰ ਦੱਸੋ ਨਾ।
ਡਾਇਰੀਆ ਹੈ ਜੀ, ਇੰਗਲਿਸ਼ ਚ ਤਾਂ ਪਤਾ, ਇੰਗਲਿਸ਼ ਚ ਡਾਇਰੀਆ ਤੁਸੀਂ ਦੱਸ
ਹਾਂ, ਪੰਜਾਬੀ ਚ ਵੀ ਦੱਸੋ ਨਾ। ਪੰਜਾਬੀ ਚ ਕਹਿੰਦੇ ਵੀ ਟੱਟੀਆਂ ਲੱਗ ਗਈਆਂ ਬੰਦੇ ਨੂੰ। ਯਾਰ ਇਹ
ਯਾਰ। ਰੀਲ
ਅਜੇ ਤਾਂ ਯਾਰ ਮੈਦਾਨ ਵੀ ਭਖਿਆ, ਟੱਟੀਆਂ ਪਹਿਲਾਂ ਹੀ ਲੱਗ ਗਈਆਂ। ਮੈਨੂੰ ਤਾਂ ਐਸਾ ਲੱਗਦਾ ਮੈਦਾਨ ਤੇ ਭਖਣ ਦੇ ਪਿਓ ਦੇ ਪੁੱਤੋ, ਗਾੜੀ ਆਓ ਨਹੀਂ ਭਗਵੰਤ ਮਾਨ ਦੇ ਅੱਗੇ ਜਾਓ, ਮਾਨ ਸਾਹਿਬ ਦੇ ਅੱਗੇ ਜਾਓ, ਤੁਹਾਨੂੰ ਪਹਿਲਾਂ ਹੀ ਯਾਰ ਮੈਂ ਤਾਂ ਹੈਰਾਨ ਆ ਕਿ ਮਤਲਬ ਹੁਣ ਪਤਾ ਨਹੀਂ ਇਹ ਸਰੀਰਕ ਟੱਟੀਆਂ ਨੇ ਕਿ ਪੋਲੀਟੀਕਲ ਟੱਟੀਆਂ ਨੇ।
ਅਰੇ ਚੱਲੇ ਉਹਦੀ
ਇਹ ਟੱਟੀਆਂ ਦਾ ਤਾਂ ਉਹ ਹੀ ਦੱਸ ਸਕਦੇ ਵੀ ਇਹ ਕਿਹੜੀਆਂ ਟੱਟੀਆਂ ਲੱਗੀਆਂ ਉਹਨਾਂ ਨੂੰ, ਪਰ ਮੈਨੂੰ ਲੱਗਦਾ ਪੋਲੀਟੀਕਲ ਟੱਟੀਆਂ ਜ਼ਿਆਦੀਆਂ, ਕਿਉਂਕਿ ਸਰਦਾਰਾਂ ਦੇ ਬੱਚੇ ਆ, ਕਾਕੇ ਆ, ਖਾਣ ਪੀਣ 'ਚ ਤਾਂ ਖਿਆਲ ਰੱਖਦੇ ਆ। ਮੈਨੂੰ ਲੱਗਦਾ ਕਿ ਰਾਜਸੀ ਮਤਲਬ ਅੱਛਾ, ਟੱਟੀਆਂ ਜਿਹੜੀਆਂ ਥੱਲਿਓ ਕੱਲ ਬੱਚਿਆਂ ਕੋ ਬੱਚਿਆਂ ਕੋਲੋਂ ਕੱਲ ਪ੍ਰਚਾਰ ਕਰਾਉਣ ਡੇ ਸੀ।
ਉਹ ਬਸ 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 ਕਰੋ, ਅੱਠ ਦਸ ਵਾਰੀ ਬੋਲ ਗਏ।
ਮੇਰਾ ਕੰਮ ਨਿਬੜ ਗਿਆ ਅਕਾਲੀ ਦਲ ਦਾ ਵੀ, ਬੀਜੇਪੀ ਦਾ ਜਿੱਦਾਂ ਪੰਜਾਬ 'ਚ ਹੋ ਰਿਹਾ ਉਹ ਵੀ ਤੁਹਾਨੂੰ ਪਤਾ। ਸੋ ਬਹੁਤ ਵਧੀਆ ਢੰਗ ਦੇ ਨਾਲ
ਟੈਂਪਰੇਚਰ ਦੇਖ ਕੇ ਆਉਂਦੇ ਆ ਜੀ ਕਹਿੰਦੇ। ਬਹੁਤ ਵਧੀਆ।
ਸਰ, ਉਹ ਪਹਿਲਾਂ ਸਾਰੀ ਦਿਹਾੜੀ ਦਾ ਉਹ ਤਾਪਮਾਨ ਚੈੱਕ ਕਰਦੇ ਆ। ਤੁਸੀਂ ਜਦ ਇੰਗਲਿਸ਼ ਦਾ ਬਹੁਤ ਹੀ ਬੋਲਿਆ ਕਰੋ, ਤਾਪਮਾਨ ਪਹਿਲਾਂ ਚੈੱਕ ਕਰਦੇ ਆ ਵੀ ਕਿੰਨਾ ਜੀ। ਜਿਹੜੇ ਬੰਦੇ, ਜਿਹੜੇ ਲੀਡਰ ਤਾਪਮਾਨ ਨਾਲ ਚੱਲਦੇ ਆ ਕਿ ਅਸੀਂ ਚਾਲੀ ਡਿਗਰੀ ਤੇ ਚੱਲਣਾ ਕਿ ਬੱਤੀ ਤੇ ਚੱਲਣਾ ਕਿ ਛੱਬੀ ਤੇ ਚੱਲਣਾ, ਉਹਨਾਂ ਪਿਓ ਦੇ ਪੁੱਤਾਂ ਦੇ ਕਰਨਾ ਕੀ ਆ? ਸਮਝਦੇ ਕਿ ਨਹੀਂ ਗੱਲ? ਤਾਪਮਾਨ ਨੂੰ ਵੇਖ ਕੇ ਨਿਕਲਦੇ ਆ। ਜੇ ਤਾਪਮਾਨ ਸਹੀ ਆ ਫਿਰ ਕਹਿੰਦੇ ਚਲੋ ਜੀ ਹੁਣ ਪੰਜਾਬ ਬਚਾ ਲੈਂਦੇ ਆ। ਜੇ ਤਾਪਮਾਨ ਹੋ ਗਿਆ ਜ਼ਿਆਦਾ, ਗਰਮੀ ਜ਼ਿਆਦੀ, ਫਿਰ ਕਹਿੰਦੇ ਚਲੋ ਏਸੀ ਚੱਲਦੇ, ਛੱਡੋ ਪੰਜਾਬ ਦਾ ਕੀ।
Subscribe to One India channel and never miss an update.